ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਮਰ ਕੇ ਸਵਾਰੀ ਗੁਰੂ ਖਾਲਸਾ। ਜਿਹੜੇ ਉੱਥੇ ਸਫਾਈਆਂ ਕਰ ਰਹੇ ਆ, ਉੱਥੇ ਫਲ ਤੋੜ ਰਹੇ ਆ, ਉੱਥੇ ਡੌਲਾਂ ਵਾਹ ਰਹੇ ਆ, ਉੱਥੇ ਫਲਾਣਾ ਕਰਮ ਕੰਮ ਕਰ ਰਹੇ ਆ, ਤੇ ਤਿੰਨ ਤਿੰਨ ਦਿਨਾਂ ਕੀ ਰੋਟੀ ਗੈਲੇ ਬੰਨ ਕੇ ਲੈ ਜਾਂਦੇ ਆ, ਤਿੰਨ ਦਿਨ ਕੀ। ਉਰੇ ਮਾਂ ਮਾਂ ਕਦੇ ਮੱਖਣ ਪਾਉਂਦੀ ਹੈ, ਕਦੇ ਕੁਛ ਪਾਉਂਦੀ ਹੈ, ਮਾਂ ਵਾਲੀ ਰੋਟੀ ਨਹੀਂ ਚੰਗੀ ਲੱਗਦੀ ਆ, ਉਹ ਮਾਰਦਾ ਮੰਘੇਲ ਕੇ ਥਾਲ। ਉੱਥੇ ਅੱਜ ਆਪ ਆਟਾ ਗੁੰਨਣਾ ਪੈ ਰਿਹਾ, ਫਿਰ ਪਤਾ ਲੱਗਦਾ ਵੀ ਰੋਟੀ ਕਿਹੜੇ ਭਾਅ ਮਿਲਦੀ ਆ। ਆਖੋ ਸਤਨਾਮ। ਮੇਰੀ ਬੇਨਤੀ ਆ, ਆਪਣੇ ਬੱਚਿਆਂ ਨੂੰ ਕੰਮ ਲਾਓ, ਜ਼ਰੂਰੀ ਹੈ, ਸਾਡਾ ਮਾਂ-ਬਾਪਾਂ ਦਾ ਫਰਜ਼ ਹੈ। ਨਹੀਂ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਲੱਗ ਰਹੇ ਆ ਨਿਆਣੇ ਫਿਰ ਨਸ਼ਿਆਂ ਵਾ, ਫਿਰ ਭੁੱਬਾਂ ਮਾਰ ਕੇ ਰੋ ਰਹੇ ਆ ਮਾਂ-ਬਾਪ, ਹਾਏ ਮੇਰਾ ਜਵਾਨ ਪੁੱਤ ਉਹ ਫਲਾਣੀ ਖਾਲ 'ਚ ਪਿਆ, ਉਹ ਮੇਰਾ ਜਵਾਨ ਪੁੱਤ ਫਲਾਣੀ ਡੌਲ ਤੇ ਪਿਆ, ਮੇਰਾ ਜਵਾਨ ਪੁੱਤ ਫਲਾਣੇ ਚਰਾਹੇ ਤੇ ਪਿਆ। ਕਿਉਂ ਪਿਆ? ਅਸੀਂ ਆਪਣੇ ਬੱਚਿਆਂ ਦੀ ਬਾਂਹ ਛੱਡਤੀ ਤਾਂ ਪਿਆ। ਜੇ ਆਪਣੇ ਬੱਚਿਆਂ ਨੂੰ ਬਾਂਹ ਫੜ ਕੇ ਰੱਖੋਗੇ, ਕਦੇ ਛੇਵੇਂ ਦਰਿਆ ਦੇ ਵਿੱਚ ਨਹੀਂ ਰੁੜੋਗੇ। ਸਭ ਤੋਂ ਪਹਿਲਾ ਕਰਮ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲਾਓ, ਇਹ ਕਦੇ ਨਸ਼ੇ ਵੱਲ ਜਾਏ ਨਹੀਂ ਸਕਦੇ। ਆਖੋ ਸਤਨਾਮ। ਛੋਟੇ ਹੁੰਦੇ ਹੀ ਨਿਆਣਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜੀਏ, ਫਿਰ ਜਦੋਂ ਇਹ ਟਾਂਗ ਬਣ ਗਏ, ਫਿਰ ਥਵੇਂ ਕੁਹਾੜਾ ਚੱਕਦੇ ਆ ਵੀ ਵੱਢਦੇ ਆ ਇਹਨੂੰ ਮੈਂ ਹੁਣ। ਹੁਣ ਕੀ ਵੱਢੇਗਾ, ਹੁਣ ਤੇ ਟਾਂਗ ਬਣ ਗਿਆ ਉਹ। ਜਦੋਂ ਟਾਹਣੀ ਸੀ ਉਦੋਂ ਨਹੀਂ ਮੋੜਿਆ ਤੈਂ, ਤੇਰਾ ਫਰਜ਼ ਸੀ ਮੋੜਨ ਦਾ। ਤਾਂ ਭਾਈ ਜੇਠੇ ਦੀ ਨਾਨੀ ਲੱਗੀ ਕਹਿਣ, ਪੁੱਤ ਕੰਮ ਕਰਨਾ ਪੈਣਾ ਜੇ ਰੋਟੀ ਖਾਣੀ ਹੈ। ਫਿਰ ਉਹ ਘੁੰਗਣੀਆਂ ਲੱਗੇ ਵੇਚਣ, ਰੋਜ਼ ਛਾਬੜੀ ਲਾਇਆ ਕਰੇ, ਚਾਰ ਟਕੇ ਕਮਾ ਕੇ ਲਿਆਇਆ ਕਰੇ ਤਾਂ ਰੋਟੀ ਖਾਇਆ ਕਰਨ ਦੋਵੇਂ, ਨਾਨੀ ਤੇ ਭਾਈ ਜੇਠਾ। ਆਖੋ ਸਤਨਾਮ। ਇੱਕ ਦਿਨ ਗੁਰੂ ਦੀ ਨਿਗਾਹ ਪਈ, ਇਤਿਹਾਸ ਲੰਬਾ ਇਹ। ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕੀਤੀ ਭਾਈ ਜੇਠੇ ਤੇ, ਆਪਣਾ ਬਣਾ ਲਿਆ, ਇੰਨੀ ਸੇਵਾ ਕੀਤੀ। ਇੱਕ ਦਿਨ ਉਹ ਵੀ ਆਇਆ ਜਿੱਦਣ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਭਾਈ ਜੇਠਿਆ ਇੱਥੇ ਆ, ਤੇ ਬਣਾਇਆ ਕੀ? ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਘਰ ਦਾ ਜਮਾਈ ਬਣਾ ਲਿਆ ਭਾਈ ਜੇਠੇ ਨੂੰ। ਆਖੋ ਸਤਨਾਮ। ਫਿਰ ਆਪਣੀ ਧੀ ਦਾ ਰਿਸ਼ਤਾ ਦਿਆ ਬੀਬੀ ਭਾਨੀ ਦਾ, ਤਿੰਨ ਭੱਬੇ ਦਿੱਤੇ ਦਾਜ ਵਿੱਚ।
ਇੱਕ ਨਿਤਨੇਮ ਦੀ ਪੋਥੀ ਦਿੱਤੀ ਜਪਜੀ ਸਾਹਿਬ ਵਾਲੀ। ਅੱਜ ਵਾਲਿਆਂ ਵਾਂਗੂ ਨਹੀਂ, ਮਾਨੇ ਤਾਂ ਗੱਡੀਆਂ ਦਿੰਨੇ ਆ, ਸੋਫੇ ਦਿੰਨੇ ਆ, ਗਹਿਣੇ ਗੱਟੇ ਦਿੰਨੇ ਆ, ਤਾਂ ਬਰਾਤੀਆਂ ਕੀ ਸੇਵਾ ਕਰ ਲੈਂਦੇ ਆ। ਕੋਈ ਵਿਰਲਾ ਹੀ ਹੈ ਜਿਹੜਾ ਆਪਣੀ ਧੀ ਨੂੰ ਨਿਤਨੇਮ ਦੀ ਪੋਥੀ ਦਿੰਦਾ ਵੀ ਲੈ ਧੀਏ, ਕੱਲ੍ਹ ਨੂੰ ਸਹੁਰੇ ਘਰ ਜਾ ਕੇ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਵੀ ਕਰੀਂ। ਕੋਈ ਵਿਰਲੀ ਭੈਣ ਆ ਜਿਹੜੀ ਆਪਣੀ ਧੀ ਨੂੰ ਪੋਥੀ ਦਿੰਦੀ ਹੈ ਨਿਤਨੇਮ ਦੀ। ਭੈਣ ਵੀ ਤਾਂ ਦਵੇ ਜੋ ਆਪ ਕਰਦੀ ਹੋਵੇ, ਆਖੋ ਸਤਨਾਮ। ਮਾਂ ਬਾਪ ਵੀ ਪੋਥੀ ਤਾਂ ਦਵੇਂਗੇ ਜੋ ਆਪ ਕਰਦੇ ਹੋਣਗੇ। ਮਾਰਾ ਤਾਂ ਰਿਵਾਜ ਬਣ ਗਿਆ ਬੀਬੀਆਂ ਦਾ, ਮਾਨੇ ਨਹੀਂ ਆਪਣੀ ਧੀ ਨੂੰ ਰਸੋਈ ਮਾ ਜਾਣ ਦਿੰਦੇ ਬਿਲਕੁਲ ਵੀ। ਆਹਾ, ਬਹੁਤ ਬੜੀ ਕੁਰਬਾਨੀ ਹੈ ਬਈ। ਪੁੱਛ ਲਿਓ, ਮਾਨੇ ਤਾਂ ਇਹਨੂੰ ਪੜ੍ਹਾ ਰਹੇ ਆ, ਮਾਨੇ ਨਹੀਂ ਰਸੋਈ ਮਾ ਜਾਣ ਦਿੰਦੇ ਇਹਨੂੰ ਬਿਲਕੁਲ ਵੀ। ਉਹ ਪੜ੍ਹਦੀ ਪੜ੍ਹਦੀ ਵਿਚਾਰੀ ਪੱਚੀ ਟੱਪ ਗਈ, ਪੱਚੀ ਸਾਲ, ਐਨੇ ਨੂੰ ਵਿਆਹ ਦਾ ਟਾਈਮ ਹੋ ਗਿਆ। ਫਿਰ ਜਿੱਦਣ ਵਿਆਹੀ ਗਈ, ਦੇਖ ਰਹੀ ਆ ਰਸੋਈ ਕਹਿੰਦੀ ਵੀ ਹੁਣ ਮੈਂ ਕਿਆ ਬਣਾਵਾਂ, ਸਿੱਖਿਆ ਤਾਂ ਹੈ ਨਹੀਂ, ਆਖੋ ਸਤਨਾਮ। ਸਿੱਖਿਆ ਤਾਂ ਹੈ ਨਹੀਂ। ਫਿਰ ਦੇਖ ਰਹੀਆਂ ਵਿਚਾਰੀਆਂ ਬੀਬੀਆਂ ਯੂਟਿਊਬ ਪਾ, ਕਿਆ ਬਣਾਈਏ ਅੱਜ ਖਾਣੇ ਨੂੰ। ਆ ਤਿੰਨ ਖੁੰਝਾ ਪਰੌਂਠਾ ਤਾਂ ਹੀ ਉਤਰਿਆ, ਗੋਲ ਨਹੀਂ ਬਣਾਣੇ ਜਾਂਦੀ। ਉਹ ਟੇਢਾ ਵਿੰਗਾ ਜਿਹਾ ਬਣ ਗਿਆ। ਉਹ ਫਿਰ ਉਹੀ ਰਿਵਾਜ ਚੱਲ, ਗੋਲ ਨਹੀਂ ਬਣਾਣੇ ਆਈ। ਕੱਲ੍ਹ ਨੂੰ ਤੁਹਾਨੂੰ ਨੀਵੀਂ ਪਾਣੀ ਨਾ ਪਵੇ, ਆਖੋ। ਦੀ ਨਕੇਲ ਚ ਨੂੰ ਕੱਢ ਕੇ ਭੇਜਿਆ। ਭੱਬੇ ਕਿਹੜੇ ਪੰਜਾਬੀ ਦਾ ਅੱਖਰ, ਤੇਰੇ ਸਹੁਰੇ ਘਰ ਕੋਈ ਗੱਲ ਹੋ ਜੇ ਉਹਨੂੰ ਭਲੀ ਕਰਕੇ ਮੰਨ। ਕੋਈ ਵੀ ਗੱਲ ਹੋ ਜੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ। ਤਿੰਨ ਭੱਬੇ ਦਿੱਤੇ, ਅੱਜ ਦੰਦਾ ਕੋਈ? ਇਹੀ ਹਾਲ ਹੈ ਬੀਬੀਓ। ਕਦੇ ਵੀ ਆਪਣੇ ਸਾਨੂੰ ਗੁਰੂਆਂ ਨੇ ਚੀਜ਼ ਸਿਖਾਈ ਹੈ। ਮਾਰਾ ਮਾਰਾ ਦਾ ਬੀਬੀਆਂ ਕੜਛੀ ਖੋਜੇ। ਉਹ ਨਾਨਕ ਦੇ ਘਰ ਦੀ ਸਿੱਖਿਆ ਮੈਂ ਤੁਹਾਨੂੰ ਤਾਂ ਕਹਿ ਰਿਹਾ, ਬੀਬੀ ਭਾਨੀ ਨੂੰ ਮਹਾਰਾਜ ਨੇ ਸਿਖਾਇਆ ਸੀ ਇਹ ਸਾਰਾ ਕੁਝ। ਬੀਬੀ ਭਾਨੀ ਨੇ, ਬੀਬੀ ਭਾਨੀ ਸਿੱਖ ਕੇ ਗਈ, ਜਰਿਆ ਉਹਨੇ ਸਭ ਕੁਝ। ਤੇ ਬੀਬੀ ਭਾਨੀ ਦਾ ਵਿਆਹ ਦੀ ਕੁੱਖ ਤੋਂ ਤਿੰਨ ਸਾਹਿਬਜ਼ਾਦੇ ਹੋਏ। ਕੌਣ? ਬਾਬਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੇ ਨਾਨਾ ਜੀ ਵੀ ਗੁਰੂ, ਤੇ ਗੁਰਮੁਖ ਪਿਆਰਿਓ ਆਪ ਬਾਣੀ ਕੇ ਬੋਹਿਥ।
ਸਿਮਰਨ ਭਗਤੀ ਦੀ। ਜਦੋਂ ਵੱਡੇ ਹੋਏ, ਸਮਾਂ ਬਣਿਆ, ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਆਪਣੇ ਸਭ ਤੋਂ ਛੋਟੇ ਵਿਰੋਧਤਾ ਕੀਤੀ ਮਹਾਦੇਵ ਨੇ, ਪਰ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਜੋ ਵੱਡਿਆਂ ਦਾ ਬਚਨ ਆ ਮੈਂ ਉਹੀ ਨਿਭਾਣਾ। ਸਮਾਂ ਲੰਘਿਆ, ਗੁਰੂ ਅਰਜਨ ਦੇਵ ਜੀ ਵੱਡੇ ਹੋਏ, ਮਹਾਰਾਜ ਮਾਤਾ ਗੰਗਾ ਨੂੰ ਵਿਆਹ ਕੇ ਲੈ ਕੇ ਆਏ ਸੱਚੇ ਪਾਤਸ਼ਾਹ। ਕਈ ਸਾਲ ਮਹਾਰਾਜ ਜੀ ਦੇ ਘਰ ਔਲਾਦ ਨਹੀਂ ਹੋਈ। ਫਿਰ ਬਾਬਾ ਬੁੱਢਾ ਸਾਹਿਬ ਜੀ ਤੋਂ ਬਖਸ਼ਿਸ਼ਾਂ ਮਿਲੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬਚਨ ਨੂੰ ਮੰਨਦਿਆਂ ਹੋਇਆਂ, ਮੈਂ ਸੰਖੇਪ ਕਰ ਰਿਹਾ ਇਤਿਹਾਸ ਥੋੜਾ ਜਿਹਾ, ਬਾਬਾ ਬੁੱਢਾ ਦੁਨੀਆ ਤੇ ਕੋਈ ਹੋਣਾ ਹੀ ਨਹੀਂ, ਆਖੋ ਸਤਨਾਮ। ਫਿਰ ਛੇਵੇਂ ਪਾਤਸ਼ਾਹ ਇਸ ਦੁਨੀਆ ਤੇ ਆਏ, ਗੁਰੂ ਹਰਗੋਬਿੰਦ ਪਾਤਸ਼ਾਹ। ਮਾਤਾ ਗੰਗਾ ਜੀ ਨੇ ਬੜੇ ਚਾਵਾਂ ਨਾਲ ਪਾਲਿਆ। ਮਾਤਾ ਗੰਗਾ ਦੇ ਅੰਦਰ ਸਹਿਜ ਬਹੁਤ ਸੀ, ਉਹਦੇ ਕੋਲ ਸੱਤ ਗੁਣ ਸੀ। ਮਾਤਾ ਗੰਗਾ ਜੀ ਦੇ ਕੋਲ, ਗੁਰੂ ਅਰਜਨ ਦੇਵ ਜੀ ਦੇ ਘਰਦਿਆਂ ਕੋਲ ਸੱਤ ਗੁਣੀ ਸੀ ਉਹ, ਸਤੋ ਗੁਣੀ। ਹੁਣ ਸਤੋ ਗੁਣੀ ਦੀ ਨਿਸ਼ਾਨੀ ਕੀ ਹੈ ਬੀਬੀਓ? ਕਈ ਬੀਬੀਆਂ 'ਚ ਸਤੋ ਗੁਣੀ ਹੁੰਦੀਆਂ ਨੇ, ਸੱਤ ਗੁਣ ਰੱਬ ਵੱਲੋਂ ਪਾਏ ਜਾਂਦੇ ਨੇ ਐਕਸਟਰਾ। ਤਾਂ ਉਹਦੀ ਨਿਸ਼ਾਨੀ ਕੀ ਹੁੰਦੀ ਹੈ? ਜਿਹੜੀ ਬੀਬੀ ਦੇ ਕੇਸ ਲੰਬੇ ਹੋਣਗੇ ਉਹ ਸਤੋ ਗੁਣੀ ਹੁੰਦੀ ਹੈ। ਡੇ ਨਹੀਂ ਆਖੋ ਸਤਨਾਮ। ਮਾਰੀ ਤਾਂ ਪੋਨੀ ਜੀ ਕਰਦੇ ਜਮੀ ਵਿੱਚ ਛੱਡ ਨਵੇੜੇ ਦੇ ਰੌਲਾ ਜਾ ਨਹੀਂ ਹੈਗੀਆਂ, ਪਰ ਹੈ ਸੱਚੀਆਂ ਨੇ। ਪੁਰਾਣੇ ਸਮਿਆਂ 'ਚ ਗਧੇ ਦੀ ਪੂੰਛ ਨੂੰ ਪੋਨੀ ਕਹਿੰਦੇ ਨੇ ਪੁਰਾਣੇ ਟਾਈਮ 'ਚ, ਮੈਂ ਨਹੀਂ ਕਹਿ ਰਿਹਾ, ਪੜ੍ਹ ਕੇ ਦੇਖ ਲਿਓ। ਤੇ ਅੱਜ ਇਹ ਰਿਵਾਜ ਚੱਲ ਗਿਆ, ਇਹ ਰਿਵਾਜ ਟ੍ਰੈਂਡ ਚੱਲ ਗਿਆ, ਸਮਾਂ ਇਹੋ ਜਿਹਾ ਬਣ ਗਿਆ। ਅੱਧੇ ਕ ਰੱਖ ਲਏ ਤਾਂ ਹੀ ਦੁੱਖ ਭੋਗ ਰਹੇ ਆ, ਆਖੋ ਸਤਨਾਮ। ਆ ਮਾਈਆਂ ਇੱਥੇ ਦੁਖੀ ਹੈ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤੋਂ ਉਦਾਸ, ਕੋਈ ਬੱਚਿਆਂ ਤੋਂ ਦੁਖੀ ਹੈ, ਕੋਈ ਘਰ ਵਾਲੇ ਤੋਂ ਦੁਖੀ ਹੈ, ਘਰ ਵਾਲਾ ਘਰ ਵਾਲੀ ਤੋਂ ਦੁਖੀ। ਉਹ ਫਲਾਣਾ ਗੱਡੀ ਲਿਆਇਆ ਵੀ ਦੱਸੋ ਅਗਲੀ ਮਿਹਨਤ ਕਰ ਲਿਆ, ਤੁਹਾਨੂੰ ਕਿਆ ਲੋੜ ਹੈ, ਥਵੇਂ ਆਨੰਦ ਲੋ ਹੋ ਗਿਆ ਅੱਜ। ਨਹੀਂ ਪੁਰਾਣੇ ਟਾਈਮ ਵਿੱਚ ਭਾਈਆਂ ਵਰਗਾ ਪਿਆਰ ਨਹੀਂ, ਜਿਹੜਾ ਬੜਾ ਬੜਾ ਬਾਈ ਆ ਜੇ ਫਿਰ ਖਾਵਾਂਗੇ, ਇੰਨਾ ਪਿਆਰ ਹੁੰਦਾ ਸੀ। ਪਰ ਰਵਿਦਾਸ ਮਹਾਰਾਜ ਜੀ ਕਹਿੰਦੇ ਪਰ ਜੰਮੇ ਸੀ ਉਦਣ ਵੀ ਲੋਕਾਂ ਨੇ ਕੱਪੜੇ ਪਾਏ, ਜਿੱਦਣ ਦੁਨੀਆ ਤੋਂ ਜਾਵਾਂਗੇ ਉਦਣ ਵੀ ਲੋਕੇ ਕੱਪੜੇ ਪਾਣਗੇ। ਆਖੋ ਸਤਨਾਮ।
ਕੋਲ ਕੁਝ ਵੀ ਨਹੀਂ ਲੈ ਗਿਆ ਨਾਲ, ਉਹ ਜ਼ਮੀਨਾਂ ਵੀ ਉਰੀ ਰਹਿ ਗਈ। ਸਾਡਾ ਜੀਵਨ ਇਹੋ ਜਿਹਾ ਬਣ ਜੇ ਵੀ ਆਖੋ ਸਤਨਾਮ। ਸ਼ਾਂਤੀ ਫੇਰ ਵੀ ਨਹੀਂ ਹੈ। ਰੋਜ਼ ਗੁਰਦੁਆਰੇ ਤਿੰਨ ਵਜੇ ਜਾ ਰਹੇ ਹਾਂ, ਸ਼ਾਂਤੀ ਫੇਰ ਨਹੀਂ ਹੈ। ਹਾਏ ਫਲਾਣਾ ਕਿਉਂ ਇੰਨਾ ਉੱਚਾ ਚਲਿਆ ਗਿਆ, ਕਿਉਂ ਨਹੀਂ ਹੈ? ਤਾਂ ਵੈਰੀ ਆ, ਮਾਨੂੰ ਪਰਾਇਆਂ ਤੋਂ ਕੁਛ ਨਹੀਂ, ਮਾਨੂੰ ਆਪਣਿਆਂ ਤੋਂ ਡਰ। ਕਿਆ ਲੋੜ ਹੈ ਐਡਾ ਸਮਾਗਮ ਕਰਨੇ ਕੀ? ਬਹੁਤ ਵੱਡਾ ਸਿਸਟਮ ਬਣ ਗਿਆ। ਮਾਰੇ ਵਾਲੇ ਆਪਣੇ ਗਲੇ ਲੜ ਰਹੇ ਫਿਰ ਰਹੇ ਆ, ਉਹ ਲੋਕ ਲਾਹਾ ਲੈ ਰਹੇ ਆ ਵੀ ਅਸੀਂ ਪੂਰਾ ਧਰਮ ਆਪਣਾ ਦੁਨੀਆ ਤੇ ਫੈਲਾ ਦਈਏ। ਮਾਰੇ ਵਾਲੇ ਉਂਝੋਂ ਲੜਦੇ ਫਿਰ ਰਹੇ ਆ। ਸ਼੍ਰੋਮਣੀ ਕਮੇਟੀ ਐਡਾ ਬਜਟ ਹੈ, ਹੈ ਕੋਈ ਸਕੂਲ ਉਹ ਲੈ ਗਏ ਲਾਹਾ, ਕਰ ਰਹੇ ਆ ਅਗਲੇ ਤਰੱਕੀ। ਅਸੀਂ ਫਿਰ ਜੈਲਸੀ ਵਰਕ ਕਰ ਰਹੇ ਆ। ਮਾਰੇ ਵਾਲੇ ਮਾਰੇ ਵਾਲੇ ਗੋਲਕਾਂ ਗਿਣ ਰਹੇ ਆ। ਆਖੋ ਸਤਨਾਮ। ਅਸੀਂ ਉਹ ਚੀਜ਼ ਹੀ ਛੱਡ ਕੇ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਪ੍ਰਫੁੱਲਤ ਕਰਕੇ ਗਏ ਸੀ ਵੀ ਅੱਗੇ ਕੋਈ ਕਿਸੇ ਦੇ ਕੰਮ ਆ ਸਕੇ ਨਹੀਂ। ਤਾਂ ਕੌਣ ਐਡਾ ਸੰਤੋਖ ਉਹਨਾਂ ਦੀ ਕੁੱਖੋਂ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਨਾ ਜਵਾਨ ਹੋਏ। ਗੁਰੂ ਹਰਗੋਬਿੰਦ ਪਾਤਸ਼ਾਹ, ਅੱਜ ਵਾਲੇ ਨਿਆਣਿਆਂ ਨੂੰ ਨਹੀਂ ਪਤਾ ਮਣ ਕਿਹਨੂੰ ਕਹਿੰਦੇ ਆ, ਆ ਪੁਰਾਣੇ ਸਿਆਣਿਆਂ ਨੂੰ ਪਤਾ। ਚਾਲੀ ਕਿਲੋ ਵਜਨ ਨੂੰ ਮਣਾਂ ਕੇ ਹਿਸਾਬ ਗੱਲ ਦਾਣੇ ਤੋਲਦੇ ਸੀ ਪੁਰਾਣੇ ਸਿਆਣੇ। ਇਹਨਾਂ ਨੂੰ ਢੰਗ ਹੁੰਦਾ ਸੀ ਕਿੰਨੇ ਮਣ ਹੋ ਗਏ, ਫਿਰ ਉਹ ਤੋਲ ਲੈਂਦੇ ਸੀ। ਪਹਿਲਾਂ ਕੰਡੇ ਨਹੀਂ ਹੁੰਦੇ ਸੀ, ਪਿੱਪੇ ਨੂੰ ਇਹੋ ਜਿਹੇ ਤਰੀਕੇ ਨਾਲ ਕਰ ਲੈਂਦੇ ਸੀ। ਮਣਾਂ ਗੱਲ ਵੀ ਗੁਜ਼ਾਰਾ ਹੋ ਜਾਂਦਾ ਸੀ ਲੋਕਾਂ ਦਾ, ਕਿਉਂਕਿ ਲੋਕਾਂ ਦੇ ਅੰਦਰ ਸੰਤੋਖ ਸੀ ਬਹੁਤ। ਮੈਂ ਰੋਜ਼ ਬੇਨਤੀ ਕਰਦਾ ਵੀ ਪੁਰਾਣੇ ਟਾਈਮ ਵਿੱਚ ਸੀ ਉਹ ਇੱਕ ਵਾਰੀ ਅੰਨ ਦੇ ਚਰਨ ਆਪਣੇ ਘਰ ਪਵਾਉਂਦੇ ਸੀ। ਪਹਿਲਾਂ ਗੱਡਾ ਭਰ ਕੇ ਲੈ ਕੇ ਆਣਾ, ਟਰੈਲੀ ਭਰ ਕੇ, ਤਾਂ ਹੀ ਤਾਂ ਉਹ ਸੰਤੋਖ ਨਹੀਂ ਰਿਹਾ। ਪਹਿਲਾਂ ਟਰੈਲੀ ਮਾ ਵੀ ਗੁਜ਼ਾਰਾ ਹੋ ਜਾਂਦਾ ਸੀ। ਸੰਤੋਖ ਆਣਾ ਨਾਮ ਨਾਲ, ਸੰਤੋਖ ਆਣਾ ਪ੍ਰੇਮ ਨਾਲ, ਸੰਤੋਖ ਆਣਾ ਗੁਰੂ ਦੇ ਦਰ ਹੈ ਨਹੀਂ।
ਨੌ ਮਣ ਕੱਚਾ ਮਾਸ, ਬਾਂਹ ਕਿੰਨੀ ਹੁੰਦੀ ਹੈ? ਬਾਈ ਹੈਗੀ ਹੱਦ, ਇਸ ਤੋਂ ਜ਼ਿਆਦਾ ਨਹੀਂ। ਭੁਲੇਖਾ ਹੈਗਾ ਵੀ ਐਡੀ ਹੋ ਨਹੀਂ ਸਕਦੀ। ਜਦੋਂ ਮਹਾਰਾਜ ਘੋੜੇ ਤੇ ਸਵਾਰ ਹੁੰਦੇ ਸੀ, ਅੱਧੀ ਕਿਲੋਮੀਟਰ।
ਗੁਰੂ ਹਰਗੋਬਿੰਦ ਪਾਤਸ਼ਾਹ ਵਿਆਹਣ ਜੋਗੇ ਹੋਏ ਨਾ, ਵੱਡੇ ਵੱਡੇ ਹੋਏ ਦਾ ਦੀਵਾਨ ਸੀ ਜਹਾਂਗੀਰ ਬਾਦਸ਼ਾਹ ਦਾ।
ਹੁਣ ਸਰਕਾਰੀ ਦਰਬਾਰੇ ਚੱਲਦੀ ਹੈ। ਪਹਿਲਾਂ ਪੰਡਤੀ ਕਰਦੇ ਹੁੰਦੇ ਸੀ ਰਿਸ਼ਤੇ, ਕਿਉਂਕਿ ਉਹਨਾਂ ਕੋਲ ਸਾਰਾ ਕੁਝ ਲਿਖਿਆ ਵਾ ਹੁੰਦਾ ਸੀ ਪੁਰਾਣੇ ਟਾਈਮ 'ਚ। ਤਾਂ ਜਦੋਂ ਪੰਡਤ ਪੰਡਤ ਸਾਰਾ ਲਾਹੌਰ ਘੁੰਮੇ, ਹੁਣ ਲਾਹੌਰ ਮੈਂ ਇਹਦੇ ਵਰਗਾ ਕੌਣ ਸੀ? ਕੋਈ ਵੀ ਨਹੀਂ ਸੀ। ਇਹ ਚਲਦੇ ਚਲਦੇ ਗੁਰੂ ਅਰਜਨ ਦੇਵ ਦੀ ਸੇਵਾ ਗੁਸਈਆਂ ਕੋਈ ਅਲਾਹੇ। ਜੇ ਅਸੀਂ ਬਹੁਤੇ ਕੱਟੜਪਣਿਆਂ 'ਚ ਗਏ ਆ ਤਾਂ ਅੱਜ ਸਾਡੇ ਧਰਮਾਂ ਦੀ ਸਾਰਿਆਂ ਦਾ ਸਤਿਕਾਰ ਹੈ। ਆਪਣੇ ਨਾਲੋਂ ਸਭ ਚੰਗੇ ਆ, ਆਪਣੇ ਨਾਲੋਂ ਸਭ ਚੰਗੇ ਆ, ਹਿੰਦੂ ਚੰਗੇ ਆ, ਮੁਸਲਮਾਨ ਚੰਗੀ ਲੱਗੇਗੀ ਤੁਹਾਨੂੰ ਆਪਣੇ ਆਪ ਨੂੰ ਜਦੋਂ ਕਹੋਗੇ, ਸਾਰੀ ਦੁਨੀਆ ਚੰਗੀ ਲੱਗਣ ਲੱਗ ਜੇਗੀ। ਹਜੇ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਤੋਂ ਰਖਾਈ, ਵਿਚਾਰੇ ਨੂੰ ਪ੍ਰਸ਼ਾਦਾ, ਉਹ ਪ੍ਰੇਮ ਵਾਲੀ ਭਾਵਨਾ ਹੀ ਖਤਮ ਹੋ ਗਈ। ਪਰ ਨਹੀਂ, ਗੁਰੂਆਂ ਵੇਲੇ ਨਹੀਂ ਐਵੇਂ ਸੀ। ਉਹ ਸਤ ਇਸ ਅਰਜਨ ਦੇਵ ਜੀ ਕੇ ਦਰਸ਼ਨ ਵੀ ਕਰ ਲੈਂਦੇ ਆ। ਜਦੋਂ ਮਹਾਰਾਜ ਦੇ ਤਕੜਾ ਸਰੀਰ ਮਾਰਾ ਕੀਤਾ ਵੀ ਇਹ ਕੌਣ ਹੈ, ਇੱਥੇ ਸ਼ਗਨ ਪਾ ਦਿਓ, ਆਖੋ ਸਤਨਾਮ। ਦੇਵ ਜੀ ਨੂੰ ਕਹਿਣ ਲੱਗੇ, ਕਹਿੰਦੇ ਜੀ ਜਹਾਂਗੀਰ ਬਾਦਸ਼ਾਹ ਦਾ ਦੀਵਾਨ ਹੈ ਲਾਹੌਰ ਦੇ ਵਿੱਚ, ਅਸੀਂ ਫਕੀਰ ਲੋਕ ਆ, ਅਸੀਂ ਤੇ ਗੁਰੂ ਨਾਨਕ ਦੇ ਘਰ ਦਾ ਝਾੜੂ ਮੱਕ ਨਾ ਪਵੇ ਸਾਡੇ। ਮਹਾਰਾਜ ਕਹਿੰਦੇ ਆਹ ਪੁੱਠੀਆਂ ਛਾਲਾਂ। ਹੁਣ ਵਿਚੋਲੇ ਨੂੰ ਲਾਲਚ ਹੁੰਦਾ ਹੀ ਹੈ, ਆਖੋ ਫਿਰ ਬਾਅਦ ਮਾ ਦੁਖੀ ਹੁੰਨੀ ਆ ਬਹੁਤ। ਕਦੇ ਵੀ ਕਿਸੇ ਦੀ ਧੀ ਨਾਲ ਧੋਖਾ ਨਾ, ਕਸੂਰਵਾਰ ਮਾਂ-ਬਾਪ ਹੁੰਦਾ ਹੈ। ਅਸੀਂ ਕੱਲਾ ਇਹ ਵੀ ਕਮਰੇ ਹੈਗੇ, ਕੋਈ ਵਿਰਲਾ ਪੁੱਛਦਾ ਵੀ ਭਾਈ ਇਹ ਸਵੇਰੇ ਉੱਠ ਕੇ ਘੱਟ ਤੋਂ ਘੱਟ ਗੁਰੂ ਗੋਬਿੰਦ ਸਿੰਘ ਦੇ ਪੁੱਤ ਧੀ ਦਾ ਰਿਸ਼ਤਾ ਕਰਕੇ ਆਏ ਆ, ਗੁਰ ਰਿਸ਼ਤਾ ਕਰਕੇ ਆਏ ਹੋ। ਬਹੁਤ ਤਰ੍ਹਾਂ ਦੇ ਬੋਲ ਬੋਲੇ, ਉਹ ਕਿੱਥੇ ਮੈਂ ਕਿੱਥੇ, ਤੁਸੀਂ ਜੇ ਜਗ੍ਹਾ ਨਾ ਬੋਲ, ਉੱਚੀ ਉੱਚੀ ਲੱਗਿਆ ਹੋਰ ਬੋਲਣ, ਕਹਿੰਦਾ ਮੈਂ ਕਿਹੜਾ ਡਰਾਂ ਕਿਸੇ ਤੇ, ਡੰਗ ਨਹੀਂ ਮਾਰਦਾ, ਮੱਤ ਮਾਰਦਾ ਹੁੰਦਾ ਹੈ। ਬਸ ਇੱਕ ਇਹ ਆਪਾਂ ਵੀ ਸੋਚ ਲਓ ਮਾੜਾ ਜਿਹਾ ਆ ਪੁਰਾਣੇ।
ਮਾਇਆ ਗੰਠ ਤੇ ਗੁਰਬਾਣੀ ਕੰਠ ਰੱਖਦੇ ਸੀ। ਪੁਰਾਣੇ ਸਿਆਣਿਆਂ ਕੋਲ ਜੇ ਬਹੁਤੀ ਮਾਇਆ ਹੁੰਦੀ ਸੀ ਨਾ, ਉੱਪਰਲੀ ਜੇਬ ਮਾ ਕਿਸੇ ਕੋਲ ਚਾਰ ਪੈਸੇ ਹੁੰਦੇ ਸੀ ਨਾ, ਲੋਕ ਲੁਕੋ ਕੇ ਰੱਖਦੇ ਸੀ ਵੀ ਨਹੀਂ ਭਾਈ, ਜਦ ਲੋੜ ਹੋਏਗੀ ਵਰਤ ਲੈਂਗੇ, ਪਏ ਆ ਪਏ ਰਹਿਣ ਦੋ। ਹੁਣ ਨਹੀਂ, ਹੁਣ ਤਾਂ ਦਿਖਾ ਦਈਏ ਵੀ ਗੰਠ ਮਾਰ ਕੇ ਰੱਖ ਦਿੰਦੇ ਸੀ। ਉਹ ਜਦੇ ਪਤਾ ਲੱਗਦੇ ਸੀ ਲੋਕ ਪੈਸੇ ਜਦ। ਹੁਣ ਉਹ ਖਤਮ ਹੋ ਗਿਆ। ਹੁਣ ਤਾਂ ਸਗਾ ਰਿਸ਼ਤਾ ਸ਼ਾਮ ਨੂੰ ਟੁੱਟ ਜੇ, ਬਜ਼ੁਰਗ ਕਹਿੰਦੇ ਸੀ ਚੱਲ ਕੋਈ ਨਹੀਂ, ਹੈ ਹੀ ਨਹੀਂ ਪਿਆਰ ਮੁਹੱਬਤ ਪਿਆਰੇ। ਪਰ ਪਹਿਲਾਂ ਨਹੀਂ, ਪਹਿਲਾਂ ਤਾਂ ਲੋਕ ਰਿਸ਼ਤੇ ਜਦੋਂ ਟੈਲੀਫੋਨ ਨਹੀਂ ਸੀ ਹੁੰਦੇ, ਲੋਕ ਇੱਥੋਂ ਯਾਦ ਕਰਦੇ ਸੀ ਆਪਣੇ ਰਿਸ਼ਤੇ। ਹੁਣ ਹੁਣ ਤਾਂ ਜੇ ਪ੍ਰਾਹੁਣਾ ਕੋਈ ਸਵੇਰੇ ਆ ਜੇ, ਮਾਰੀ ਬੀਬੀਆਂ ਨੂੰ ਫਿਕਰ ਪੈ ਜਾਂਦਾ ਵੀ ਹੁਣ ਦੁਪਹਿਰੇ ਵਾਲੀ ਵੀ ਖਾ ਕੇ ਜਾਊ। ਆਖੋ ਸਤਨਾਮ। ਪਕਾਣੀ ਔਖੀ ਹੈ। ਹੁਣ ਤਾਂ ਮਾਰੀ ਬੀਬੀਆਂ ਪੁੱਛਦੀਆਂ, ਥਮੇ ਰੋਟੀ ਖਾ ਕੇ ਜਾਏਂਗੇ, ਥਮੇ ਚਾਹ ਪੀਏਂਗੇ? ਵੀ ਕਾ ਮਤਲਬ ਇਹ ਆ ਵੀ ਥਾਰੀ ਸਲਾਹ ਨਹੀਂ ਹੈ ਪਲਾਣੇ ਕੀ। ਪੁਰਾਣੀ ਮਾਈਆਂ ਪੁੱਛਦੀਆਂ ਨਹੀਂ ਸੀ, ਭਾਈ ਪ੍ਰਸ਼ਾਦਾ ਛਕ ਕੇ ਜਾਣਾ, ਪੱਕਿਆ ਪਿਆ, ਫਾਲਤੂ ਬਣਾ ਕੇ ਰੱਖਦੀਆਂ ਸੀ ਮਾਈਆਂ। ਲੋਕ ਕਹਿੰਦੇ ਮਾਰੇ ਘਰ ਕੀ ਬਰਕਤ ਖਤਮ ਹੋ ਜਾਏਗੀ ਜੇ ਅਸੀਂ ਬੋਹੀਆ ਖਾਲੀ ਕਰ ਲਿਆ, ਐਂ ਕਹਿੰਦੇ ਸੀ ਲੋਕ ਪੁਰਾਣੇ ਟਾਈਮ ਆ। ਹੁਣ ਤਾਂ ਕੰਜੂਸ ਹੋ ਗਏ ਲੋਕ। ਹਮਾਰੀ ਬੀਬੀ ਮੇਰੀਆਂ ਡੇਢ ਨਿਆਣੇ ਕੀ ਬੋਹੀਆ ਖਾਲੀ, ਬੋਹੀਆ ਖਾਲੀ। ਤੇ ਪੁਰਾਣੇ ਟਾਈਮ 'ਚ ਲੋਕ ਕੁੱਤੇ ਰਹਿੰਦੇ, ਚਲੇ ਵੀ ਖਾ ਲੈਂਗੇ। ਹੁਣ ਮਾਨੇ ਕੁੱਤਿਆਂ ਕੀ ਰੋਟੀ ਛੱਡ ਦਿਓ, ਮਾਨੂੰ ਲੱਗੇ ਖਾਣ। ਆਖੋ ਸੱਤ ਖਾਰੇ ਤਾਂ ਦੇਖੋ, ਖੋਲ ਕੇ ਦੇਖੋ ਨੈਟ, ਭੁੱਖੇ ਆ ਵਿਚਾਰੇ। ਪੁਰਾਣੀ ਮਾਈਆਂ ਨਹੀਂ ਕਦੇ ਵੀ ਬੋਈਆ। ਪੰਦਰਾਂ ਪੰਦਰਾਂ ਜੀ ਇੱਕ ਛੱਤ ਥੱਲੇ ਰਹਿੰਦੇ ਤੇ ਪੰਦਰਾਂ ਜੀ, ਨਿਆਣਾ ਚੌਥਾ ਤਾਂ ਹੈ ਨਹੀਂ ਕੋਈ। ਬਾਪੂ ਦਾ ਟੋਕਰਾ ਭਾਂਡਿਆਂ ਕਾ ਮਾਂਜਦੀਆਂ ਤਾਂ ਰੋਟੀ ਮਿਲਦੀ ਆ। ਆਖੋ ਸਤਨਾਮ। ਮਾਰੀ ਬੀਬੀਆਂ ਇਹ ਪੈਂਦੀ, ਆਖੋ ਸਤਨਾਮ। ਪਿੱਛੇ ਵੀ ਤੁਹਾਡੀ ਬੇਬੇ ਸਵੇਰ ਕੀ ਤਿੰਨ ਗੇੜੇ ਮਾਰ। ਪੁਰਾਣੇ ਸਿਆਣੇ ਨਹੀਂ, ਉਹ ਤਾਂ ਇੱਕ ਚੁੱਲ੍ਹਾ ਪੰਦਰਾਂ ਜੀ, ਔਰ ਇੰਨਾ ਪ੍ਰੇਮ ਇੰਨਾ ਪਿਆਰ। ਬੀਬੀਆਂ ਅੱਜ ਉਲਟ ਹੋ ਗਿਆ ਕੰਮ। ਬੀਬੀਆਂ ਬੈਠ ਕੇ ਪ੍ਰਸ਼ਾਦਾ ਬਣਾਉਂਦੀਆਂ ਸੀ, ਹੁਣ ਖੜ ਕੇ ਬਣਾਉਂਦੀਆਂ। ਤਾਂ ਸੁੱਖ ਨਾਲ ਚਿਮਨੀਆਂ ਲੱਗੀ ਵੀਆਂ ਘਰਾਂ 'ਚ, ਤਾਂ ਵੀ ਰੋਟੀ ਪਕਾਣੀ ਔਖੀ ਹੈ। ਚਾਰ ਜਿਹੜੀ ਚਾਰ ਰਿਸ਼ਤੇਦਾਰਾਂ ਨੂੰ ਰਜਾ ਦੇਣਗੀਆਂ, ਨਹੀਂ ਚੱਕੇਂਗੇ ਗੱਡੀ, ਚੱਲ ਵੀ ਫਲਾਣੇ। ਸਤਨਾਮ। ਇਹੋ ਜਿਹੇ ਹਾਲਾਤ ਹੋ ਗਏ ਮਾਰੇ ਕਰਾਂਗੇ। ਚਲੋ ਵੀ ਹੋਟਲ ਮਾ ਭਾਂਡੇ ਮਾਂਜਣੇ ਔਖੇ ਆ। ਐਡੀਆਂ ਦੁਸ਼ਮਣੀਆਂ ਪੈ ਗਈਆਂ ਵੀ ਅਸੀਂ ਚਾਚੇ ਤਾਏ ਭੈਣ ਭਾਈਆਂ ਨੂੰ ਵੀ ਦੇਖ ਕੇ ਰਾਜੀ ਨਹੀਂ ਆਪਸ ਵਿੱਚ। ਇਹੋ ਜਿਹੇ ਹਾਲਾਤ ਬਣ ਗਏ। ਮੈਂ ਉੱਚੀ ਉੱਚੀ ਕਹਾਂਗਾ ਵੀ ਪੰਡਤੋ, ਤੁਸੀਂ ਚੁਆਰੇ ਦੀ ਇੱਟ ਮੋਰੀ ਨਾਲ ਲਾਇਆ ਏ।
ਸਾਰੀ ਲਾਹੌਰ ਦੀ ਸੰਗਤ ਨੇ ਗੁਰੂ ਅਰਜਨ ਦੇਵ ਜੀ ਨੂੰ ਚਿੱਠੀ ਲਿਖੀ, ਸੱਚੇ ਪਾਤਸ਼ਾਹ ਮਹਾਰਾਜ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲੈਣਾ। ਗੁਰੂ ਨਾਨਕ ਦੇ ਘਰ ਨੂੰ ਮੋਰੀ ਕਿਹਾ, ਗੁਰ ਕੀ ਨਿੰਦਾ ਸੁਣੈ ਨਾ ਕਾਨ। ਪਾਰਟੀ ਵਾਲਿਆਂ ਨੂੰ ਪੁੱਛਿਆ ਵੀ ਸਾਡਾ ਗੁਰੂ, ਕਿਹੜੀ ਸਰਕਾਰ ਨੇ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਿੱਤਾ? ਦੋ ਹਜ਼ਾਰ ਪੰਦਰਾਂ ਤੋਂ ਲਾ ਲਓ, ਦੋ ਹਜ਼ਾਰ ਚੌਵੀ ਚੜ ਗਿਆ। ਮਾਨੇ ਕਿਉਂ ਪੁੱਛੀਏ, ਮਾਰਾ ਕਿਹੜਾ ਗੁਰੂ ਗੱਲ ਪਿਆਰ, ਆਖੋ ਸਤਨਾਮ। ਗੁਰੂ ਦਾ ਇਨਸਾਫ ਕਿਉਂ ਨਹੀਂ ਦਿਆ, ਕਿਉਂ ਲੁਕੋ ਰਹੇ ਹੋ ਤੁਸੀਂ ਦਾ ਹੋਵੇ? ਪਰ ਹਜੇ ਗੁਰੂ ਨਾਲ ਪਿਆਰ ਨਹੀਂ ਨਾ। ਅਸੀਂ ਤਾਂ ਆਪਣੇ ਫੈਸਲੇ ਕਰਾਨੇ ਆ, ਮਾਰੇ ਘਰ ਮੈਂ ਹੋ ਗਿਆ। ਗੁਰੂ ਨਾਲ ਪਿਆਰ ਨਹੀਂ ਹੈ ਹਜੇ। ਤਾਂ ਗੁਰੂ ਕੇ ਪਿਆਰਿਓ, ਔਗਣਾਂ ਦਾ ਭਰਿਆ ਹੋਇਆ ਜਿਹੜਾ ਅੱਜ ਗੁਰੂ ਨਾਨਕ ਦੇ ਘਰ ਨੂੰ ਮੋਰੀ ਕਹਿ ਰਿਹਾ, ਇਹ ਕੱਲ੍ਹ ਨੂੰ ਤੁਹਾਨੂੰ ਹੋਇਆ। ਲੈ ਗੱਜ ਕੇ ਪੜਿਓ ਭਾਈ ਸਾਰੇ। ਸੱਚੇ ਪਾਤਸ਼ਾਹ ਚੁਵਾਰਾ ਬਣਿਆ, ਘਰ ਨੂੰ ਬਣਾਵੇ ਮੋਰੀ, ਆਪ ਚੁਵਾਰਾ ਬਣੇ, ਆਪ ਚੁਵਾਰਾ ਬਣਾਵੇ ਪਾਪੀ ਮੋਰੀ, ਡਰੀਏ। ਵਾਹ ਵਾਹ। ਸਾਰੀਆਂ ਭੈਣਾਂ ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲ, ਉੱਚੇ ਨਾ ਬੋਲ ਬੋਲੀਏ, ਇਹ ਕਰਤਾਰ ਤੋਂ ਉੱਚੇ ਨਾ ਬੋਲ ਬੋਲੀ। ਸੰਗਤ ਵੱਡੀ ਹੈ। ਬਸ ਪਹਿਲੇ ਜ਼ਮਾਨੇ ਨੇ ਚਿੱਠੀ ਪੜ੍ਹੀ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਭਾਈ ਕਾਹਨੂੰ ਐਵੇਂ ਕਾਹਲੇ ਪਏ, ਅਸੀਂ ਪੁਰਾਣਾ ਪੁਰਾਣੀਆਂ ਮਾਈਆਂ ਬਜ਼ੁਰਗ ਬੈਠੇ ਆ, ਪੁੱਛ ਲਓ ਕਿਹੜੀਆਂ ਦੇਖ ਦਿਖਾਈਆਂ ਹੋਈਆਂ ਇਹਨਾਂ ਗੀਆਂ। ਮਾਨੇ ਘਰਾਂ ਜਾ ਕੇ ਦੱਸੇਂਗੇ ਬਈ ਜਿਹੜੇ ਘਰਾਂ ਜਾ ਕੇ ਧੱਕਾ ਹੁੰਦਾ ਵੀ ਜਿਹੜਾ ਘਰਾਂ ਜਾ ਕੇ ਸਲਾਹ ਕਰੇਂਗੇ।
ਰਿਹਾ। ਹੁਣ ਤਾਂ ਵਿਚੋਲਿਆਂ ਦੀ ਵੀ ਲੋੜ ਨਹੀਂ ਹੈ, ਇੰਨਾ ਭਿਆਨਕ ਸਮਾਂ ਚੱਲ ਰਿਹਾ, ਯੁੱਗ ਦਾ ਪਹਿਰਾ ਹੋ ਗਿਆ। ਮਾਰੇ ਨਿਆਣੇ ਇਹ ਚੀਜ਼ਾਂ ਵੀ ਖਤ, ਮੇਰੇ ਮਾਂ-ਬਾਪਾਂ ਨੇ ਕਿਹੜੇ ਮੂੰਹ ਨਾਲ ਦੇਖਣਾ ਉਹਨਾਂ ਨੂੰ? ਮੇਰੇ ਮਾਂ-ਬਾਪ ਸੁਖੀ ਬਸ ਰਹੇ ਆ, ਇੱਥੇ ਆਪ ਸਹੇੜ ਕੇ ਵੀ ਦੁਖੀ ਆ। ਆਖੋ ਸਤਨਾਮ। ਜਿਹੜੇ ਆਪਣੀ ਮਰਜ਼ੀ ਗੱਲ ਕਰਾਵਾਂ ਉਹ ਵੀ ਦੁਖੀ ਐ, ਆਪ ਸਹੇੜ ਕੇ ਵੀ। ਇਹੋ ਜਿਹੇ ਗੁਰੂਆਂ ਨੇ ਆਪ ਵੀ ਵਿਆਹ ਕਰਾਏ, ਪਰ ਮਰਿਆਦਾ ਭੈੜੇ। ਪਰ ਪੁਰਾਣੇ ਟਾਈਮ 'ਚ ਤੁਸੀਂ ਹੁਣ ਚੁਆਰਾ ਲੱਭੋ, ਚੁਆਰੇ ਦੀ ਇੱਟ ਚੁਆਰੇ ਨਾਲ ਹੀ ਲਾ ਲਾ ਸੀ ਤਾਂ ਮੋਰੀ ਠੀਕ ਆ। ਹੁਣ ਦਾ ਰਿਸ਼ਤਾ ਨੂੰ ਦੱਸੋ, ਰਾਜ ਕੋਈ ਡਕੈਤੀ ਹੋਈ ਨਾ, ਨਾ ਕਿਸੇ ਨੂੰ ਫਾਂਸੀ ਦੀ ਸਜ਼ਾ ਹੋਈ। ਆਖੋ ਸਤਨਾਮ। ਖਾਲਸਾ ਰਾਜ ਕੀ ਚਾਹੀਦਾ? ਫਿਰ ਇਹ ਐ ਕਰੇਂਗੇ। ਖਾਲਸਾ ਰਾਜ ਕੀ ਸੀ? ਧਿਆਨ ਰੱਖ ਲਿਆ ਕਰੋ।